ਦੋ ਬੱਸਾਂ ਵੀ ਸੀ ਪਿੱਛੇ ਔਰਤਾਂ ਦੀਆਂ, ਪੰਜਾਬ ਪੁਲਿਸ ਦੀਆਂ, ਕਿ ਕਿਤੇ ਰੌਲਾ ਪੈ ਗਿਆ। ਸਿਵਲੀਅਨ ਕੱਪੜਿਆਂ ਵਿੱਚ 100 ਪੁਲਿਸ ਦੀ ਔਰਤ ਜਿਹੜੀ ਹੈ ਸਾਡੀ ਕੰਸਟੇਬਲਸ ਨੇ, ਜਿਹੜੀਆਂ ਲੜਕੀਆਂ, ਉਹ ਵੀ ਜਾਂਦੀਆਂ ਨੇ ਕਿ ਕਿਤੇ ਕੋਈ ਇਹਨਾਂ ਦੇ ਗਲ ਗੁਲ ਨਾ ਕੋਈ ਪੈ ਜੇ। ਉਹ 2-200 ਜਿੱਥੇ ਬੀਬੀ ਜਾਂਦੀ, ਉਹਦੇ ਨਾਲ 200 ਔਰਤ ਜਿਹੜੀ ਉਹ ਚਿੱਟੇ ਕੱਪੜਿਆਂ 'ਚ ਫਿਰੀ ਜਾਂਦੀ। ਲੋਕਾਂ ਨੂੰ ਐਂ ਲੱਗਦਾ ਕਿ ਪਤਾ ਨਹੀਂ ਕਿੰਨੇ ਕੁ ਲੋਕ ਬਾਹਰੋਂ ਇਹਨਾਂ ਦੇ ਦਰਸ਼ਨ ਕਰਨ ਆਏ। ਹੋਰ ਤੁਸੀਂ ਵੇਖੋ, ਤੁਸੀਂ ਵੀਆਈਪੀ ਕਲਚਰ ਦੀ ਗੱਲ ਕੀਤੀ, ਇਹਨਾਂ ਦੀ ਬੀਵੀ ਦੇ ਨਾਲ ਉਦੋਂ 50 ਗੱਡੀਆਂ ਸੀ, ਦੋ ਬੱਸਾਂ ਵੀ ਸੀ ਪਿੱਛੇ ਔਰਤਾਂ ਦੀਆਂ, ਪੰਜਾਬ ਪੁਲਿਸ ਦੀਆਂ, ਕਿ ਕਿਤੇ ਰੌਲਾ ਪੈ ਗਿਆ। ਸਿਵਲੀਅਨ ਕੱਪੜਿਆਂ ਵਿੱਚ 100 ਪੁਲਿਸ ਦੀ ਔਰਤ ਜਿਹੜੀ ਹੈ ਸਾਡੀ ਕੰਸਟੇਬਲਸ ਨੇ, ਜਿਹੜੀਆਂ ਲੜਕੀਆਂ, ਉਹ ਵੀ ਜਾਂਦੀਆਂ ਨੇ ਕਿ ਕਿਤੇ ਕੋਈ ਇਹਨਾਂ ਦੇ ਗਲ ਗੁਲ ਨਾ ਕੋਈ ਪੈ ਜੇ। ਉਹ 2-200 ਜਿੱਥੇ ਬੀਬੀ ਜਾਂਦੀ, ਉਹਦੇ ਨਾਲ 200 ਔਰਤ ਜਿਹੜੀ ਉਹ ਚਿੱਟੇ ਕੱਪੜਿਆਂ 'ਚ ਫਿਰੀ ਜਾਂਦੀ। ਲੋਕਾਂ ਨੂੰ ਐਂ ਲੱਗਦਾ ਕਿ ਪਤਾ ਨਹੀਂ ਕਿੰਨੇ ਕੁ ਲੋਕ ਬਾਹਰੋਂ ਇਹਨਾਂ ਦੇ ਦਰਸ਼ਨ ਕਰਨ ਆਏ। ਤੁਸੀਂ ਮੈਨੂੰ ਇਹ ਦੱਸੋ ਕਿ ਮਿਸਿਸ ਮਾਨ ਜਿਹੜੇ, ਅਸੀਂ ਬਹੁਤ ਉਹਨਾਂ ਦੀ ਇੱਜ਼ਤ ਕਰਨੇ, ਬਟ ਉਹਨਾਂ ਕੋਲ ਚੀਫ ਮਿਨਿਸਟਰ ਦੀ ਵਾਈਫ ਹੋਣ ਤੋਂ ਇਲਾਵਾ ਕਿਹੜਾ ਇਹੋ ਜਿਹੀ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਕਿ ਤੁਸੀਂ 50 ਗੱਡੀਆਂ ਦਿੱਤੀਆਂ ਨੇ, ਐਂਬੂਲੈਂਸ ਚੱਲਦੀ ਹੈ ਜੀ, ਘੱਟ ਤੋਂ ਘੱਟ 125 ਬੰਦਾ ਪੁਲਿਸ ਦਾ ਚੱਲਦਾ ਨੇ। ਇੱਥੇ ਡਕੈਤੀ ਦਿਨ ਦਿਹਾੜੇ ਹੋ ਜਾਏ ਤੇ ਸਵੇਰੇ ਡਾਕਾ ਵੱਜਾ ਹੋਵੇ ਤੇ ਸ਼ਾਮ ਤੱਕ ਤੇ ਪੰਜ ਬੰਦੇ ਪੁਲਿਸ ਦੇ ਨਹੀਂ ਕਿਸੇ ਜਗ੍ਹਾ ਤੇ।